ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਗਰ Gehal, ਜ਼ਿਲ੍ਹਾ ਬਰਨਾਲਾ, ਸਤਾਰਾਂ ਸੌ ਬਾਹਠ ਈਸਵੀ ਦੇ ਵੱਡੇ ਘੱਲੂਘਾਰੇ ਦੇ ਸ਼ਹੀਦਾਂ ਦੀ ਜੋ ਯਾਦਗਾਰ ਬਣੀ ਹੋਈ ਹੈ, ਉਸ ਦੀ ਸੇਵਾ ਚੱਲ ਰਹੀ ਹੈ। ਉਸ ਦੇ ਵਿੱਚ ਭਰਤ ਪਾਉਣ ਦਾ ਅੱਜ ਕੰਮ ਚੱਲ ਰਿਹਾ ਹੈ। ਨਗਰ Gehal ਵੱਲੋਂ ਬਹੁਤ ਵੱਡੀ ਸੇਵਾ, ਟਰੈਕਟਰਾਂ ਟਰਾਲੀਆਂ ਤੋਂ ਲੈ ਕੇ ਬਹੁਤ ਹੀ ਵੱਡੀ ਸੇਵਾ ਕਹਿ ਸਕਦੇ ਹਾਂ, ਕਿਉਂਕਿ ਇੱਕ ਵਾਰੀ ਬੋਲਣ ਦੇ ਨਾਲ ਤੀਹ ਪੈਂਤੀ ਟਰੈਕਟਰ ਲੈ ਕੇ ਨੌਜਵਾਨ ਆਏ ਹਨ। ਐਨ ਆਰ ਆਈ ਵੀਰਾਂ ਦੀ ਵੀ ਬਹੁਤ ਵੱਡੀ ਸੇਵਾ, ਬਾਹਰੋਂ ਸਾਨੂੰ ਮਾਇਆ ਦੇ ਨਾਲ ਬਹੁਤ ਵੱਡੀ ਸੇਵਾ ਭੇਜਦੇ ਆ, ਕਿਉਂਕਿ ਜਦੋਂ ਸਾਰੇ ਪਿੰਡ ਦਾ ਏਕਾ ਹੋਵੇ, ਕੋਈ ਵੀ ਆਪਣੇ ਵੱਡ ਵਡੇਰਿਆਂ ਦੀਆਂ ਯਾਦਾਂ ਬਣਾਉਣੀਆਂ ਨੇ, ਜੇ ਸਿੰਘਾਂ ਸ਼ਹੀਦਾਂ ਦੀਆਂ ਅਸੀਂ ਯਾਦਾਂ ਬਣਾਵਾਂਗੇ ਤਾਂ ਹੀ ਸਾਡੀ ਆਉਣ ਵਾਲੀਆਂ ਨਸਲਾਂ ਨੂੰ ਪਤਾ ਲੱਗੂਗਾ ਕਿ ਸਾਡੀ ਖਾਤਰ, ਸਿੱਖ ਰਾਜ ਦੀ ਖਾਤਰ ਕਿੱਡੇ ਕਿੱਡੇ ਇਹਨਾਂ ਨੇ ਕਸ਼ਟ ਝੱਲੇ ਹਨ। ਉਸ ਦੇ ਲਈ ਨਗਰ Gehal ਵੱਲੋਂ ਲੰਗਰਾਂ ਦੀ ਸੇਵਾ ਬਹੁਤ ਵੱਡੀ ਔਰ ਤੂੜੀ ਤੇ ਪੱਠਿਆਂ ਦੀ ਗਊਸ਼ਾਲਾ ਵਾਸਤੇ ਬਹੁਤ ਵੱਡੀ ਸੇਵਾ ਤੇ ਲੰਗਰਾਂ ਵਾਸਤੇ ਤਾਂ ਬਹੁਤ ਰਸਤਾ ਮਾਇਆ, ਅਨੰਦਪੁਰ ਸਾਹਿਬ ਵਾਸਤੇ ਵੀ, ਹਜ਼ੂਰ ਸਾਹਿਬ ਵਾਸਤੇ ਵੀ ਵੱਡੀ ਪੱਧਰ 'ਤੇ ਰਸਤਾ ਇਕੱਠੀਆਂ ਕਰਕੇ ਭੇਜਦੇ ਹਨ। ਇਸ ਨਗਰ ਦਾ ਮੈਂ ਬਹੁਤ ਰਿਣੀ ਹਾਂ, ਕਿਉਂਕਿ ਵੱਧ ਤੋਂ ਵੱਧ ਗੁਰਸਿੱਖੀ ਦੀ ਲਹਿਰ ਵਾਂਗ ਹਰ ਸੇਵਾ ਦੇ ਵਿੱਚ ਸਭ ਤੋਂ ਮੂਹਰੇ ਰਹਿੰਦੇ ਹਨ। ਇੱਥੇ ਅੱਜ ਤੀਹ ਪੈਂਤੀ ਟਰੈਕਟਰ ਹਨ, ਦੋ ਮਸ਼ੀਨਾਂ ਜਿਹੜੀਆਂ ਮਿੱਟੀ ਭਰਨ ਵਾਲੀਆਂ ਨੇ। ਨੌਜਵਾਨ ਬਹੁਤ ਹੀ ਉਤਸ਼ਾਹ ਦੇ ਨਾਲ ਕੰਮ ਕਰ ਰਹੇ ਹਨ। ਸਾਰੀ ਸੰਗਤ ਦਾ, ਸਾਰੀ ਲੰਗਰ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਆਪਣੇ ਸ਼ਹੀਦਾਂ ਨੂੰ ਅਸੀਂ ਜੋ ਵੀ ਸ਼ਰਧਾ ਦੇ ਫੁੱਲ ਇਹੀ ਬਣਦੇ ਨੇ ਜੋ ਉਹਨਾਂ ਦੀਆਂ ਯਾਦਾਂ ਨੂੰ ਅਸੀਂ ਕਾਇਮ ਕਰੀਏ। ਜੱਸਾ ਸਿੰਘ ਆਹਲੂਵਾਲੀਆ, ਜਥੇਦਾਰ ਚੜ੍ਹਤ ਸਿੰਘ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਜੀ ਜੱਸਾ ਸਿੰਘ ਆਹਲੂਵਾਲੀਆ ਰਾਮਗੜ੍ਹੀਆ, ਉਹ ਸਾਰੇ ਇਸ ਯੁੱਧ ਦੇ ਵਿੱਚ ਮੌਜੂਦ ਸਨ। ਉਹਨਾਂ ਦੀਆਂ ਯਾਦਾਂ ਬਣਾ ਰਹੇ ਹਨ। ਘੋੜਿਆਂ ਦੀ ਸੇਵਾ ਵੀ ਇਹਨਾਂ ਦੇ ਵੀਰਾਂ ਵੱਲੋਂ ਕਰਵਾਈ ਗਈ ਹੈ। ਬਹੁਤ ਬਹੁਤ ਉਹਨਾਂ ਦਾ ਧੰਨਵਾਦ ਹੈ। ਬਹੁਤ ਖੁੱਲ੍ਹੀ ਮਾਇਆ ਦੇ ਨਾਲ, ਵੱਡੇ ਗੱਫਿਆਂ ਦੇ ਨਾਲ ਸੇਵਾ ਕਰਵਾ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।